ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ, ਤੁਸੀਂ ਵੇਖ ਰਹੇ ਹੋ Awaaz E Khalak। ਦੋਸਤੋ, ਅੱਜ ਦਾ ਦਿਨ ਬੜਾ ਚਰਚਾ ਦੇ ਵਿੱਚ ਰਿਹਾ ਸਿਆਸੀ ਹਲਕਿਆਂ ਦੇ ਵਿੱਚ। ਜੋ ਸਿਆਸੀ ਗੱਲਾਂ ਬਾਤਾਂ ਹੋ ਰਹੀਆਂ ਨੇ, ਉਹਨੂੰ ਲੈ ਕੇ ਅੱਜ ਹਰ ਇੱਕ ਮੋਬਾਈਲ ਦੇ ਉੱਪਰ ਦੇਖ ਰਿਹਾ ਵੀ ਅੱਜ ਦੀ ਚ- ਸਿਆਸੀ ਚਰਚਾ ਕੀ ਚੱਲ ਰਹੀ ਆ। ਅਸੀਂ ਵੀ ਇਸ ਤਰ੍ਹਾਂ ਦੀ ਇੱਕ ਚਰਚਾ ਲੈ ਕੇ ਤੁਹਾਡੇ ਕਚਹਿਰੀ ਵਿੱਚ ਹਾਜ਼ਰ ਹਾਂ। ਅੱਜ ਵੀ ਮੇਰੇ ਨਾਲ ਹੋਣਗੇ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਢਿੱਲੋਂ ਸਾਹਿਬ, ਧੰਨਵਾਦ।
ਦੋਸਤੋ, ਲੋਕ ਸਭਾ ਦੇ ਚੋਣਾਂ ਹੋ ਕੇ ਹਟੀਆਂ ਨੇ, ਉਸ ਤੋਂ ਬਾਅਦ ਇੱਕ ਵਾਰੀ ਜਿਹੜੇ ਸਿਆਸੀ ਲੀਡਰ ਨੇ ਠੰਡੇ ਹੋ ਗਏ ਸੀਗੇ। ਅਗਰ ਹੁਣ ਫੇਰ ਜਿਹੜੇ ਸਿਆਸੀ ਲੀਡਰ ਨੇ ਫੇਰ ਇੱਕ ਦੂਜੇ ਵੱਲ ਸਵਾਲ ਚੱਕਣੇ ਸਟਾਰਟ ਕਰ ਦਿੱਤੇ ਨੇ, ਕਿਉਂਕਿ ਜਲੰਧਰ ਦੀ ਜਿਮਨੀ ਚੋਣ ਵੀ ਇੱਕ ਜਿਹੜੀ ਪੱਛਮੀ ਦੀ ਹੈਗੀ ਆ, ਉਹ ਵੀ ਸਿਰ ਦੇ ਉੱਪਰ ਹੈਗੀ ਆ। ਜਿਵੇਂ ਕਿ ਅੱਜ ਸੁ- ਬਰਮਾਲੀਪੁਰ ਸਾਹਿਬ, ਅ, ਕਾਂਗਰਸ ਦੇ ਸੀਨੀਅਰ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਇੱਕ ਸਵਾਲ ਚੱਕਿਆ। ਉਹਨਾਂ ਨੇ ਕਿਹਾ ਕਿ ਪਿੰਡ ਢਹਿ ਪਈ, ਜ਼ਿਲ੍ਹਾ ਬਰਨਾਲਾ, ਮਾਨਸਾ ਬਾ- ਮਾਨਸਾ ਬਰਨਾਲਾ ਰੋਡ ਦੇ ਉੱਪਰ ਇਹ ਕਿਸੇ ਜ਼ਮੀਨ ਨੂੰ ਲੈ ਕੇ ਮੁੱਖ ਮੰਤਰੀ ਦੇ ਪਰਿਵਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਕਰ ਦਿੱਤਾ। ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ, ਕੀ ਮਾਮਲਾ, ਬੜੇ ਚਰਚਾ ਚੱਲ ਰਹੀ ਹੈ ਉਹਦੀ ਸੋਸ਼ਲ ਮੀਡੀਆ ਤੇ।
ਅਹ ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਦੋਂ ਮੈਂ ਇਸ ਮਸਲੇ ਦੇ ਉੱਤੇ ਸਟੱਡੀ ਕਰ ਰਿਹਾ ਸੀ, ਮੇਰੇ ਸੁਰਜੀਤ ਪਾਤਰ ਦੀਆਂ ਲਾਈਨਾਂ ਯਾਦ ਆ ਰਹੀਆਂ ਸੀ। ਸੁੰਨੇ ਸੁੰਨੇ ਰਾਹਾਂ ਉੱਤੇ ਕੋਈ ਕੋਈ ਪੈੜ ਹੈ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ ਇੱਕ ਪ੍ਰੈਸ ਕਾਨਫਰੰਸ ਨੂੰ ਲਾਈਵ ਕਰਦੇ ਨੇ, ਉਹਨੂੰ ਮੁਖਾਤਬ ਹੁੰਦੇ ਨੇ ਪ੍ਰੈਸ ਕਾਨਫਰੰਸ ਨੂੰ, ਆਪਣੇ ਫੇਸਬੁੱਕ ਪੇਜ ਤੋਂ ਵੀ ਲਾਈਵ ਹੁੰਦੇ ਨੇ, ਤੇ ਜਿਹੜੀ ਗੱਲ ਉਹਨਾਂ ਪੰਜਾਬ ਦੇ ਲੋਕਾਂ ਸਾਹਮਣੇ ਲਿਆਂਦੀ ਆ, ਉਹ ਕਿੰਨੀ ਕੁ ਸੱਚੀ ਹੈ ਤੇ ਕਿੰਨੀ ਕੁ ਗਲਤ ਆ, ਉਹ ਇੱਕ ਅਲੱਗ ਵਿਸ਼ਾ, ਉਹ ਸਰਦਾਰ ਸੁਖਪਾਲ ਸਿੰਘ ਖਹਿਰਾ ਦੱਸ ਸਕਦੇ ਨੇ। ਪਰੰਤੂ ਜਿਹੜੇ ਡਾਕੂਮੈਂਟ, ਜਿਹੜੇ ਪ੍ਰੂਫ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਰੱਖੇ ਨੇ, ਪੰਜਾਬ ਵਾਸੀਆਂ ਨੂੰ ਉਦਾਸ ਕਰਦੇ ਨੇ। ਮੈਂ ਇਸੇ ਕਰਕੇ ਸੁਰਜੀਤ ਪਾਤਰ ਦੀਆਂ ਲਾਈਨਾਂ ਪੜ੍ਹੀਆਂ ਨੇ। ਪੰਜਾਬ ਵਿੱਚ ਬਦਲਾਅ ਦੀ ਹਨੇਰੀ ਆਉਂਦੀ ਆ, ਵੱਡੇ ਪੱਧਰ ਤੇ ਬਦਲਾਅ ਹੁੰਦਾ ਹੈ ਤੇ ਬਾਨਵੇਂ ਸੀਟਾਂ ਨੇ ਜਿਹੜੀਆਂ ਉਹ ਤੀਜੀ ਪਾਰਟੀ ਨੂੰ ਪੰਜਾਬ ਵਾਸੀ ਦੇ ਦਿੰਦੇ ਨੇ, ਤੇ ਤੀਜੀ ਪਾਰਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਜਸ਼ੈਲੀ, ਹੁਣ ਤੱਕ ਇਹ ਆਖਿਆ ਜਾਂਦਾ ਸੀ ਕਿ ਮੁੱਖ ਮੰਤਰੀ ਸਾਹਿਬ ਬਹੁਤ ਇਮਾਨਦਾਰ ਨੇ ਤੇ ਸ਼ਾਇਦ ਅੱਜ ਵੀ ਹੋਣ, ਇੱਕ ਅਲੱਗ ਗੱਲ ਆ, ਪਰੰਤੂ ਹੇਠਲੇ ਲੈਵਲ ਤੇ ਜਾਂ ਸੱਜੇ ਖੱਬੇ ਕੋਈ ਵਿਧਾਇਕ, ਕੋਈ ਵਲੰਟੀਅਰ ਗਲਤੀ ਕਰਦੇ ਨੇ, ਉਹਦਾ ਦੋਸ਼ ਹੈ ਜਿਹੜਾ ਉਹ ਮੁੱਖ ਮੰਤਰੀ ਨੂੰ ਜਾਂ ਉਹਨਾਂ ਦੇ ਪਰਿਵਾਰ ਨੂੰ ਨਹੀਂ ਦਿੱਤਾ ਜਾ ਸਕਦਾ। ਹੁਣ ਜਿਹੜੀ ਸਰਦਾਰ ਸੁਖਪਾਲ ਸਿੰਘ ਗੱਲ, ਇੱਕ ਬੜਾ ਅਹਿਮ ਮੁੱਦਾ ਇਸ ਪ੍ਰੈਸ ਕਾਨਫਰੰਸ ਵਿੱਚ ਰੱਖਦੇ ਰੱਖਦੇ ਨੇ, ਉਹ ਭੀਖੀ ਸਬ ਤਹਿਸੀਲ ਦੇ ਪਿੰਡ ਢਹਿ ਪਈ ਦਾ। ਭੀਖੀ ਜ਼ਿਲ੍ਹਾ ਮਾਨਸਾ ਦਾ ਹਿੱਸਾ ਤੇ ਮਾਨਸਾ ਬਰਨਾਲਾ ਰੋਡ ਤੇ ਇਹ ਪਿੰਡ ਹੈ, ਪਿੰਡ ਦਾ ਨਾਮ ਹੈ ਢਹਿ ਪਈ।
ਉਹ ਕਹਿੰਦੇ ਨੇ ਕਿ ਵੀਹ ਮਾਰਚ ਦੋ ਹਜ਼ਾਰ ਤੇਈ ਨੂੰ ਪਿਛਲੇ ਸਾਲ ਇਸ ਪਿੰਡ ਦੇ ਵਿੱਚ ਭਗਵੰਤ ਮਾਨ ਦੀ ਸਕੀ ਭੂਆ ਦੇ ਨਾਂ ਤੇ ਜ਼ਮੀਨ ਹੈ, ਬੀਬੀ ਜਸਮੇਲ ਕੌਰ ਉਹਨਾਂ ਦਾ ਨਾਮ ਹੈ। ਉਹ ਜ਼ਮੀਨ ਹੈ ਜ਼ਮੀਨ ਹੈ ਸਾਢੇ ਚਾਰ ਏਕੜ ਤੇ ਸਾਢੇ ਚਾਰ ਏਕੜ ਜ਼ਮੀਨ ਹੈ ਜਿਹਦਾ ਮਾਰਕੀਟ ਰੇਟ ਸਰਦਾਰ ਸੁਖਪਾਲ ਸਿੰਘ ਖਹਿਰਾ ਆਪਣੀ ਪ੍ਰੈਸ ਕਾਨਫਰੰਸ ਵਿੱਚ ਸਤਾਹਠ ਲੱਖ ਸੱਤਰ ਹਜ਼ਾਰ, ਜਿਹਦਾ ਜਿਹਦਾ ਰਜਿਸਟਰੀ ਦਾ ਰੇਟ ਹੈ, ਜਿਹੜਾ ਕਲੈਕਟਰ ਰੇਟ ਜਿਹਨੂੰ ਆਖਿਆ ਜਾਂਦਾ ਹੈ, ਸਤਾਹਠ ਲੱਖ ਸੱਤਰ ਹਜ਼ਾਰ ਰੁਪਏ ਦੇ ਹਿਸਾਬ ਨਾਲ ਉਸ ਉਹ ਜ਼ਮੀਨ ਹੈ ਜਿਹੜੀ ਉਹ ਭਗਵੰਤ ਮਾਨ ਦੀ ਸਕੀ ਭੂਆ ਹੈ ਜਿਹੜੀ ਬੀਬੀ ਜਸਮੇਲ ਕੌਰ, ਉਹ ਭਗਵੰਤ ਮਾਨ ਦੇ ਸਤਿਕਾਰਯੋਗ ਮਾਤਾ ਮਾਤਾ ਹਰਪਾਲ ਕੌਰ ਨੂੰ ਗਿਫਟ ਵਜੋਂ ਰਜਿਸਟਰਡ ਕਰਾਉਂਦੇ ਨੇ, ਇੱਕ ਗਿਫਟ ਦਿੰਦੇ ਨੇ, ਕਿਉਂਕਿ ਭਗਵੰਤ ਮਾਨ ਦੀ ਸਕੀ ਭੂਆ ਹੈ ਤੇ ਸਕੀ ਭੂਆ ਹੋਣ ਕਰਕੇ ਭਗਵੰਤ ਮਾਨ ਦੀ ਮਾਤਾ ਉਹਨਾਂ ਦੀ ਭਰਜਾਈ ਲੱਗਦੇ ਨੇ ਤੇ ਇੱਕ ਭਰਜਾਈ ਨੂੰ ਇੱਕ ਨਨਾਣ ਆ ਜਿਹੜੀ ਉਹ ਸਾਢੇ ਚਾਰ ਏਕੜ ਜ਼ਮੀਨ ਸੁਖਪਾਲ ਸਿੰਘ ਖਹਿਰਾ ਦੇ ਮੁਤਾਬਕ ਉਹਨੂੰ ਉਹਨੂੰ ਇੱਕ ਗਿਫਟ ਦੇ ਰੂਪ ਵਿੱਚ ਰਜਿਸਟਰ ਕਰਾਉਂਦੇ ਨੇ ਤੇ ਉਹਦਾ ਜਿਹੜਾ ਛੱਤੀ ਕਨਾਲ ਦੇ ਲਗਭਗ ਜਿਹੜਾ ਆਮ ਦੂਸਰੇ ਲੋਟ ਰੇਟ ਬਣਦਾ, ਸਾਈਜ਼ ਦੇ ਹਿਸਾਬ ਨਾਲ ਸਾਈਜ਼ ਬਣਦਾ, ਤੇ ਇਹਦੀ ਸਟੈਂਪ ਡਿਊਟੀ ਹੈ ਦੋ ਲੱਖ ਤਿੰਨ ਹਜ਼ਾਰ ਰੁਪਏ।
ਕਹਿਣ ਦੇ ਮੁਤਾਬਕ।
ਹੁਣ ਸੁਖਪਾਲ ਸਿੰਘ ਖਹਿਰਾ ਜਿੱਥੇ ਇਹ ਕਹਿੰਦੇ ਨੇ ਕਿ ਗਿਫਟ ਕਿਹੜੀ ਗੱਲ ਦਾ, ਉਹ ਸਵਾਲ ਚੁੱਕਦੇ ਨੇ, ਤੇ ਉੱਥੇ ਇੱਕ ਬਹੁਤ ਵੱਡੀ ਗੱਲ ਆ ਜਿਹੜੀ ਉਹ ਪੰਜਾਬ ਦੇ ਲੋਕਾਂ ਦੇ ਸਮਝਣ ਤੇ ਸੋਚਣ ਵਿੱਚ ਇੱਕ ਘਰ ਕਰਦੀ ਆ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਜਦੋਂ ਇਹ ਕਹਿੰਦੇ ਨੇ ਕਿ ਇੱਕ ਨਨਾਣ ਆ ਜਿਹੜੀ ਉਹ ਆਪਣੀ ਭਰਜਾਈ ਨੂੰ ਗਿਫਟ ਦਿੰਦੀ ਆ, ਹਾਲਾਂਕਿ ਸਾਡੇ ਸਮਾਜ ਦਾ ਪੰਜਾਬੀਅਤ ਦਾ ਦਸਤੂਰ ਆ ਕਿ ਇੱਕ ਇੱਕ ਭਰਜਾਈ ਹੈ ਜਿਹੜੀ ਉਹ ਨਨਾਣ ਨੂੰ ਕਿਸੇ ਚੀਜ਼ ਦਾ ਕੋਈ ਗਿਫਟ ਜਾਂ ਕੋਈ ਕਰ ਸਕਦੀ ਆ।
ਭਰਾ
ਉਹ ਸਵਾਲ ਚੁੱਕਦੇ ਨੇ ਕਿ ਇਸ ਜ਼ਮੀਨ ਲਈ ਬੀਬੀ ਜੀ ਕੋਲ, ਬੀਬੀ ਜਸਮੇਲ ਹੋਰਾਂ ਕੋਲ ਪੈਸਾ ਕਿੱਥੋਂ ਆਇਆ? ਉਹ ਜ਼ਮੀਨ ਪਹਿਲਾਂ ਖਰੀਦੀ ਗਈ, ਖਰੀਦ ਕੇ ਉਹਨਾਂ ਨੂੰ ਪੈਸੇ ਦਿੱਤੇ ਗਏ ਤੇ ਉਸ ਤੋਂ ਬਾਅਦ ਇਹ ਜ਼ਮੀਨ ਆ ਸਾਰੀ ਜਿਹੜੀ ਇਹ ਭਗਵੰਤ ਮਾਨ ਦੇ ਮਾਤਾ ਮਾਤਾ ਹਰਪਾਲ ਕੌਰ ਨੂੰ ਇੱਕ ਗਿਫਟ ਦੇ ਤੌਰ ਤੇ ਦੇ ਦਿੱਤੀ ਗਈ। ਉਹ ਡਾਕੂਮੈਂਟ ਪੇਸ਼ ਕਰਦੇ ਨੇ ਬਕਾਇਦਾ ਪ੍ਰੈਸ ਕਾਨਫਰੰਸ ਦੇ ਵਿੱਚ। ਸਤਾਹਠ ਲੱਖ ਸੱਤਰ ਹਜ਼ਾਰ ਰੁਪਏ ਉਹਦਾ ਕਲੈਕਟਰ ਰੇਟ ਦਰਸਾਇਆ ਗਿਆ ਹੈ ਉਸ ਜ਼ਮੀਨ ਦਾ, ਉਹਦੀ ਸਟੈਂਪ ਡਿਊਟੀ ਦੱਸੀ ਗਈ ਆ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ ਦੋ ਲੱਖ ਤਿੰਨ ਹਜ਼ਾਰ ਰੁਪਏ, ਕਹਿੰਦੇ ਇਹ ਘਟਾ ਕੇ ਕਰਾਈ ਗਈ ਹੈ, ਦੋ ਲੱਖ ਤਿੰਨ ਹਜ਼ਾਰ ਰੁਪਏ ਘਟਾ ਕੇ ਦਿੱਤਾ ਗਿਆ। ਹਾਲਾਂਕਿ ਜੇ ਜੇ ਰੇਟ ਦੇਖੀਏ ਤਾਂ ਉਹ ਕਹਿੰਦੇ ਨੇ, ਖਹਿਰਾ ਸਾਹਿਬ ਕਹਿੰਦੇ ਉੱਥੇ ਇੱਕ ਕਰੋੜ ਤੋਂ ਜ਼ਿਆਦਾ ਰੇਟ ਆ। ਰੇਟ ਕਲੈਕਟਰ ਰੇਟ ਘੱਟ ਵੱਧ ਕਰਕੇ ਰਜਿਸਟਰੀਆਂ ਕਰਾਉਣ ਦਾ ਰੁਝਾਨ ਆਮ ਗੱਲ ਆ, ਪਰੰਤੂ ਸਵਾਲ ਚੁੱਕਦੇ ਨੇ ਕਿ ਆਖਰ ਇਹ ਪੈਸਾ ਇਹ ਉਹਨਾਂ ਨੇ ਗਿਫਟ ਕਿਉਂ ਦਿੱਤਾ?
ਬਿਲਕੁਲ
ਪੰਜਾਬ ਦੇ ਮੁੱਖ ਮੰਤਰੀ ਦੀ ਹੈਸੀਅਤ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਇਹ ਇਹ ਕਿਹੜਾ ਦਸਤੂਰ ਆ ਕਿ ਕਿ ਮੁੱਖ ਮੰਤਰੀ ਦਾ ਪਰਿਵਾਰ ਕਿਸੇ ਤੋਂ ਗਿਫਟ ਲਵੇ, ਉਹ ਵੀ ਜ਼ਮੀਨ ਸਾਢੇ ਚਾਰ ਏਕੜ। ਸਰ ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਸਾਢੇ ਚਾਰ ਏਕੜ ਜ਼ਮੀਨ ਗਿਫਟ ਲੈਣਾ ਤੇ ਗਿਫਟ ਲੈਣ ਦਾ ਕਾਰਨ ਕੀ ਉਹਨਾਂ ਨੂੰ ਕੋਈ ਬਿਜ਼ਨਸ ਫਾਇਦਾ ਦਿੱਤਾ, ਕੀ ਉਹਨਾਂ ਨੂੰ ਕੋਈ ਹੋਰ ਪੈਸਾ ਦਿੱਤਾ, ਕੀ ਦਿੱਤਾ, ਉਹ ਸਵਾਲ ਚੁੱਕਦੇ ਨੇ। ਇਹਦਾ ਜਵਾਬ ਆ ਜਿਹੜਾ ਉਹ ਤਾਂ ਦੇਣਾ ਹੈ ਮੁੱਖ ਮੰਤਰੀ ਨੇ। ਪਰੰਤੂ ਸਾਡਾ ਸਾਡੀ ਚਰਚਾ ਜਿਹੜੀ, ਕਿਉਂਕਿ ਅਸੀਂ ਇਸ ਨੂੰ ਤਸਦੀਕ ਨਹੀਂ ਕਰਦੇ, ਤਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਲਾਈਵ ਹੋ ਕੇ ਕਰਦੇ ਨੇ। ਹੁਣ ਗੱਲ ਇਹ ਹੈ ਕਿ ਸਰਦਾਰ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲੋਕਾਂ ਨੇ ਬਹੁਤ ਵੱਡੇ ਵਿਸ਼ਵਾਸ ਨਾਲ, ਤੁਸੀਂ ਅਕਸਰ ਸੁਰਜੀਤ ਪਾਤਰ ਦੀਆਂ ਲਾਈਨਾਂ ਪੜ੍ਹਦੇ ਹੋ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਤਾਂ ਰਾਹ ਬਣਦੇ, ਪਰੰਤੂ ਸਾਡਾ ਪੰਜਾਬ ਕਿੱਥੇ ਚਲਾ ਗਿਆ ਮੁੱਖ ਮੰਤਰੀ ਸਾਹਿਬ? ਜੇ ਤੁਹਾਡੇ ਪਰਿਵਾਰ ਨੇ ਵੀ ਉਹ ਗਲਤੀਆਂ ਕਰਨੀਆਂ ਨੇ, ਹਾਲਾਂਕਿ ਅਸੀਂ ਨਹੀਂ ਕਹਿੰਦੇ ਤੁਸੀਂ ਇਹ ਗਲਤੀ ਕੀਤੀ ਆ, ਇਹ ਸਾਹਮਣੇ ਆਊਗਾ ਸਾਰਾ ਕੁਝ, ਤੁਸੀਂ ਆਪਣਾ ਪੱਖ ਪੇਸ਼ ਕਰੋਗੇ, ਪਰ ਪੰਜਾਬ ਜਾ ਕਿੱਧਰ ਨੂੰ ਰਿਹਾ ਹੈ? ਤੁਹਾਨੂੰ ਪੰਜਾਬ ਦੇ ਲੋਕਾਂ ਨੇ ਦੋ ਮੁੱਖ ਧਿਰਾਂ ਨੂੰ ਛੱਡ ਕੇ ਚੁਣਿਆ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਵਿਸ਼ਵਾਸ ਨਾਲ ਚੁਣਿਆ, ਤੇ ਤੁ ਤੁਹਾਡੇ ਤੇ ਹੁਣ ਤੱਕ ਇਹ ਵੀ ਗੱਲ ਆਖੀ ਜਾਂਦੀ ਹੈ ਕਿ ਮੁੱਖ ਮੰਤਰੀ ਸਾਹਿਬ ਇਮਾਨਦਾਰ ਨੇ, ਬਾਕੀ ਟੀਮ 'ਚ ਕਿਤੇ ਨਾ ਕਿਤੇ ਕੋਈ ਗਲਤੀਆਂ ਨੇ ਜਿਹੜੀਆਂ ਅਕਸਰ ਹੋ ਜਾਂਦੀਆਂ ਨੇ। ਦੇਖੋ, ਜਦੋਂ ਕੁਝ ਵੀ ਕਰਨਾ ਹੈ ਤੇ ਉਹਦੇ ਉੱਤੇ ਸਵਾਲ ਨੇ ਜਿਹੜੇ ਚੁੱਕਣੇ ਪੈਣੇ, ਸਵਾਲ ਚੁੱਕੇ ਜਾਂਦੇ ਰਹਿਣੇ ਨੇ ਤੇ ਉਹਦੇ ਜਵਾਬ ਵੀ ਤੁਹਾਨੂੰ ਜਵਾਬਦੇਹ ਪੰਜਾਬ ਦਾ ਮੁੱਖ ਮੰਤਰੀ ਹੁੰਦਾ ਹੀ ਹੁੰਦਾ, ਤੇ ਤੁਸਾਂ ਨੇ ਉਸਦੇ ਜਵਾਬ ਵੀ ਨੇ ਜਿਹੜੇ ਉਹ ਦੇਣੇ ਹੀ ਪੈਣੇ ਨੇ, ਕਿਉਂਕਿ ਇਹ ਕੋਈ ਛੋਟਾ ਮਾਮਲਾ ਨਹੀਂ। ਵੀਹ ਮਾਰਚ ਦੋ ਹਜ਼ਾਰ ਤੇਈ ਦੀ ਇਹ ਘਟਨਾ ਤੇ ਤੁਸੀਂ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਬਣਿਆ ਲਗਭਗ ਢਾਈ ਸਾਲ ਦੇ ਕਰੀਬ ਆ ਜਿਹੜਾ ਉਹ ਸਮਾਂ ਹੋ ਚੁੱਕਿਆ ਹੈ, ਕਿਉਂਕਿ ਅਸੀਂ ਲੋਕਾਂ ਨੂੰ ਇੱਕ ਉਦਾਹਰਨ ਪੇਸ਼ ਕੀਤੀ ਹੈ, ਅਸੀਂ ਲੋਕਾਂ ਨੂੰ ਆਪਣੇ ਆਪ ਨੂੰ ਸਧਾਰਨ ਘਰਾਂ ਦੇ ਬੱਚੇ ਦੱਸਿਆ, ਅਸੀਂ ਲੋਕਾਂ ਨੂੰ ਇਹ ਕਿਹਾ ਕਿ ਇੱਕ ਪਾਸੇ ਸਲਫਾਸ ਕਈ ਹੋਵੇ, ਇੱਕ ਪਾਸੇ ਪੰਜਾਬ ਦਾ ਪੈਸਾ ਪਿਆ ਹੋਵੇ, ਅਸੀਂ ਪੰਜਾਬ ਦਾ ਪੈਸਾ ਨਹੀਂ ਖਾਵਾਂਗੇ, ਅਸੀਂ ਸਲਫਾਸ ਖਾ ਸਕਦੇ ਹਾਂ। ਪਰ ਜਦੋਂ ਇਹੋ ਜਿਹੇ ਸਵਾਲ ਉੱਠਦੇ ਨੇ, ਜਦੋਂ ਚੋਰ ਮੋਰੀਆਂ ਜਿਹਨੂੰ ਹੁਣ ਤੱਕ ਦੀਆਂ ਸਰਕਾਰਾਂ 'ਚ ਅਸੀਂ ਕਹਿੰਦੇ ਸੀ, ਤੁਸੀਂ ਵੀ ਕਹਿੰਦੇ ਸੀ ਕਿ ਕਿਸੇ ਦੇ ਰਿਸ਼ਤੇਦਾਰ ਦੇ ਨਾਂ ਬੋਲਦੀ ਆ, ਫਲਾਨੇ ਨੇ ਫਲਾਨੇ ਦੇ ਰਿਸ਼ਤੇਦਾਰ ਦੇ ਨਾਂ ਕਰਾਤੀ ਜ਼ਮੀਨ, ਕਿਤੇ ਕਿਤੇ ਕਰਾਤੀ। ਇਹ ਜ਼ਮੀਨ ਜਿਹੜੀ ਅੱਜ ਤੁਹਾਡੇ ਮਾਤਾ ਜੀ ਨੂੰ ਗਿਫਟ ਸਰਦਾਰ ਸੁਖਪਾਲ ਸਿੰਘ ਖਹਿਰਾ ਮੁਤਾਬਕ ਕੀਤੀ ਗਈ ਹੈ ਬੀਬੀ ਜਸਮੇਲ ਕੌਰ ਹੋਰਾਂ ਵੱਲੋਂ, ਤੁਹਾਡੇ ਸਕੇ ਭੂਆ ਜੀ ਵੱਲੋਂ, ਤੇ ਇਹਦੇ ਬਾਰੇ ਪੰਜਾਬ ਵਾਸੀ ਜਵਾਬ ਤਾਂ ਮੰਗਦੇ ਨੇ। ਹੁਣ ਦੋਸਤੋ, ਤੁਸੀਂ Awaaz E Khalak ਦੇਖ ਰਹੇ ਹੋ, ਅਸੀਂ ਅਕਸਰ ਚਰਚਾ ਕਰਦੇ ਹਾਂ, ਸਾਡੇ ਲਈ ਕੋਈ ਰਾਜਨੀਤਿਕ ਲੀਡਰ ਆ ਜਿਹੜਾ ਉਹ ਨੇੜੇ ਨਹੀਂ, ਕੋਈ ਦੂਰ ਨਹੀਂ। ਹੁਣ ਤੱਕ ਅਸੀਂ ਜਦੋਂ ਕਾਂਗਰਸ ਦੇ ਲੀਡਰ ਗਲਤੀ ਕਰਦੇ ਨੇ ਅਸੀਂ ਉਹਦੀ ਗੱਲ ਕਰਦੇ ਹਾਂ, ਅਕਾਲੀ ਦਲ ਦੇ ਲੀਡਰਾਂ ਦੀ ਗੱਲ ਕਰਦੇ ਹਾਂ। ਇਹ ਸਿਆਸੀ ਵਿਸ਼ਲੇਸ਼ਣ ਆ ਤੇ ਪੰਜਾਬ ਦੇ ਲੋਕਾਂ ਦੇ ਦਿਲਾਂ ਨੂੰ ਇਸ ਗੱਲ ਦੀ ਠੇਸ ਲੱਗਦੀ ਹੈ, ਠੇਸ ਲੱਗੇਗੀ ਕਿ ਜਿਸ ਧਿਰ ਨੂੰ ਅਸੀਂ ਬਦਲਾਅ ਦੇ ਰੂਪ ਵਿੱਚ ਚੁਣਿਆ ਸੀ, ਜਿਸ ਧਿਰ ਧਿਰ ਪਾਸੋਂ ਨਿਰਪੱਖਤਾ ਦੀ, ਇਮਾਨਦਾਰੀ ਦੀ ਅਤੇ ਭ੍ਰਿਸ਼ਟਾਚਾਰ ਰਹਿਤ ਸਮਾਜ ਦੀ ਸਿਰਜਣਾ ਦੀ ਆਸ ਕਰਦੇ ਸੀ, ਉਹ ਧਿਰ ਵੀ ਇਸ ਤਰ੍ਹਾਂ ਦੀਆਂ ਗਲਤੀਆਂ ਕਰਦੀ ਹੈ। ਤੇ ਅੱਜ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਨੂੰ, ਮੁੱਖ ਮੰਤਰੀ ਸਾਹਿਬ ਦੀ ਮਾਤਾ ਨੂੰ ਮਾਨਯੋਗ ਸਰਦਾਰ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਹੈ। ਇਹ ਇਹ ਆਮ ਗੱਲ ਨਹੀਂ, ਇਹ ਇੱਕ ਦੁਖਾਂਤ ਹੈ ਪੰਜਾਬ ਦਾ, ਪੰਜਾਬ ਲਈ। ਇਹ ਪੰਜਾਬ ਅਕਸਰ ਜਿਹੜੀਆਂ ਗੱਲਾਂ ਹੁੰਦੀਆਂ ਨੇ ਢਿੱਲੋਂ ਸਾਹਿਬ, ਛੋਟੀਆਂ ਛੋਟੀਆਂ ਗੱਲਾਂ, ਛੋਟੇ ਛੋਟੇ ਜ਼ਖਮ ਨੇ, ਕਈ ਵਾਰਾਂ ਨਸੂਰ ਬਣ ਜਾਂਦੇ ਨੇ ਤੇ ਨਸੂਰ ਹੋਏ ਹੋਏ ਜ਼ਖਮਾਂ ਦਾ ਇਲਾਜ ਨਹੀਂ ਹੁੰਦਾ, ਬਹੁਤ ਮੁਸ਼ਕਲ ਹੋ ਜਾਂਦੀ ਹੈ। ਤੇ ਪੰਜਾਬ ਲਈ ਇਹ ਚੀਜ਼ਾਂ ਹੁਣ ਤੱਕ ਦੇ ਰਾਜਨੀਤਿਕ ਲੋਕਾਂ ਲਈ, ਲੋਕਾਂ ਦੀਆਂ ਪੰਜਾਬ ਦੇ ਪਿੰਡੇ ਤੇ ਜ਼ਖਮ ਨੇ ਜਿਹੜੇ ਉਹ ਨਸੂਰ ਬਣ ਚੁੱਕੇ ਨੇ। ਤੇ ਹੁਣ ਜੇ ਤੁਹਾਡੇ ਪਰਿਵਾਰ ਨੇ, ਤੁਹਾਡੇ ਮਾਤਾ ਨੇ ਐਸੀ ਕੋਈ ਗੱਲ ਹੋਈ ਹੈ ਜਿਹੜੀ ਤੁਹਾਡੇ ਪਰਿਵਾਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਸਾਹਮਣੇ ਲੈ ਕੇ ਆਏ ਨੇ, ਤੇ ਇਹਦਾ ਜਵਾਬ ਵੀ ਲੋਕਾਂ ਨੂੰ ਦੇਣਾ ਪੈਣਾ, ਲੋਕਾਂ ਅੱਗੇ ਰੱਖਣਾ ਪੈਣਾ। ਪਿੰਡ ਢਹਿ ਪਈ ਬਰਨਾਲਾ ਮਾਨਸਾ ਰੋਡ ਤੇ ਜਿਹੜਾ ਸਾਢੇ ਚਾਰ ਏਕੜ ਦਾ ਗਿਫਟ ਤੁਹਾਡੇ ਮਾਤਾ ਜੀ ਨੂੰ ਜ਼ਮੀਨ ਦਾ ਮਿਲਿਆ ਹੈ ਮੁੱਖ ਮੰਤਰੀ ਸਾਹਿਬ, ਇਹਦਾ ਜਵਾਬ ਤੁਸੀਂ ਸੁਹਿਰਦ ਹੋ, ਬਹੁਤ ਸਾਰੇ ਮਸਲਿਆਂ ਤੇ ਤੁਹਾਡੀ ਪੰਜਾਬ ਪ੍ਰਤੀ ਸੁਹਿਰਦ ਸੋਚ ਹੈ, ਪਰੰਤੂ ਇਸ ਸੁਹਿਰਦਤਾ ਨੂੰ ਬਚਾਉਣ ਲਈ ਤੁਸੀਂ ਇਸ ਗੱਲ ਦਾ ਜਵਾਬ ਆ ਜਿਹੜਾ ਉਹ ਅਸੀਂ ਉਡੀਕ ਕਰਾਂਗੇ ਤੇ ਤੁਸੀਂ ਦਿਓਗੇ।
ਬਰਮਲੀਪੁਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਜਿਹੜੀ ਪਿੱਛੇ ਦੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਰਹੀਆਂ ਨੇ, ਉਹਨਾਂ ਉੱਪਰ ਅਕਸਰ ਦੋਸ਼ ਲੱਗਦੇ ਰਹਿੰਦੇ ਬੇਨਾਮੀ ਜਿਹੜੀ ਹੈਗੀ ਆ, ਬੇਨਾਮੀ ਜਿਹੜੀ ਜ਼ਮੀਨ ਆ ਵੀ ਉਹ ਚੱਲ ਰਹੀ ਆ, ਕਿਤੇ ਚਰਚਾ ਚੱਲ ਰਹੀ ਆ, ਕਦੇ ਕੋਈ ਚੱਲ ਰਹੀ ਆ।
ਬੇਨਾਮੀ, ਹਾਂਜੀ
ਉਸ ਜਿਹੜੇ ਸ਼ਰਾਰਤੀਆਂ ਜੋ ਵੀ ਹੈਗੇ ਨੇ, ਕੁਛ ਲੋਕ ਉਹ ਚੀਜ਼ ਲੈ ਕੇ ਵੀ ਚੱਲਦੇ ਨੇ। ਜਿਹੜੀ ਖਹਿਰਾ ਸਾਹਿਬ ਨੇ ਅੱਜ ਸਵਾਲ ਚੁੱਕਿਆ ਮੁੱਖ ਮੰਤਰੀ ਦੇ ਪਰਿਵਾਰ ਦੇ ਉੱਪਰ, ਇਹ ਵੀ ਬੜਾ ਸੋਚਣ ਵਾਲਾ, ਬੜਾ ਬਰੀਕੀ ਨਾਲ ਦੇਖਣ ਵਾਲਾ, ਚਿੰਤਾਜਨਕ ਹੈਗਾ ਇਹ।
ਬਿਲਕੁਲ ਚਿੰਤਾਜਨਕ ਹੈ ਇਸ।
ਤੇ ਬਰਮਲ, ਇੱਕ ਹੋਰ ਗੱਲ ਚੱਲਦੀ ਆ ਪਿੰਡ ਸਤੌਜ ਦੇ ਵਿੱਚ ਜ਼ਮੀਨ ਖਰੀਦਣ ਦੇ ਮਾਮਲੇ ਨੂੰ ਲੈ ਕੇ ਭਗਵੰਤ ਮਾਨ ਦੇ ਰਿਸ਼ਤੇਦਾਰਾਂ ਦਾ, ਉਹਦੇ ਵਿੱਚ ਕੀ ਮਾਮਲਾ ਚੱਲ ਰਿਹਾ? ਇਹ ਵੀ ਇੱਕ ਚੱਲ ਰਹੀ ਹੈ ਚਰਚਾ, ਉਹਦਾ ਕੀ ਹੈਗਾ ਗੱਲਬਾਤ?
ਬਿਲਕੁਲ ਜੀ ਬਿਲਕੁਲ। ਅੱਜ ਅੱਜ ਆਪਾਂ ਭਰੇ ਹੋਏ ਮਨ ਨਾਲ, ਥੋੜ੍ਹਾ ਜਿਹਾ ਉਦਾਸ ਮਨ ਨਾਲ ਇਹ ਚਰਚਾ ਜਿਹੜੀ ਕਰ ਰਹੇ ਹਾਂ, ਤੇ ਇਹ ਭਗਵੰਤ ਮਾਨ ਜੀ ਦੇ ਭੂਆ ਦੇ ਮੁੰਡੇ ਨੇ ਸਰਦਾਰ ਗੁਰਜੀਤ ਸਿੰਘ, ਉਹਨਾਂ ਦਾ ਨਾਮ ਆ ਗੁਰਜੀਤ ਸਿੰਘ, ਤੇ ਜੱਗਰ ਸਿੰਘ ਕਹਿੰਦੇ ਨੇ ਸ਼ਾਇਦ ਸੁਖਪਾਲ ਸਿੰਘ ਖਹਿਰਾ, ਇਸੇ ਪ੍ਰੈਸ ਕਾਨਫਰੰਸ ਵਿੱਚ ਪਿੰਡ ਫਤਿਹਗੜ੍ਹ ਖੋਖਰ, ਜ਼ਿਲ੍ਹਾ ਸੰਗਰੂਰ, ਇਹ ਨਾ ਭਗਵੰਤ ਮਾਨ ਦੇ ਜੱਦੀ ਪਿੰਡ ਸਤੌਜ ਦੇ ਵਿੱਚ ਜ਼ਮੀਨ ਖਰੀਦਦੇ ਨੇ ਅਠੱਤੀ ਕਨਾਲ ਬਾਰਾਂ ਮਰਲੇ, ਪਿੰਡ ਸਤੌਜ ਜਿੱਥੋਂ ਦੇ ਮੰਤਰੀ ਨੇ ਅਮਨ ਅਰੋੜਾ, ਉਸ ਹਲਕੇ ਦੇ, ਸੁਨਾਮ ਹਲਕੇ ਦਾ ਪਿੰਡ ਆ ਇਹ, ਭਗਵੰਤ ਮਾਨ ਜੀ ਦਾ ਜੱਦੀ ਜੱਦੀ ਪਿੰਡ ਆ ਜੀ।
ਭਗਵੰਤ ਮਾਨ ਜੱਦੀ ਪਿੰਡ ਹੈਗਾ ਇਹਨਾਂ ਦਾ ਜੀ। ਬਿਲਕੁਲ।
ਤੇ ਇਸ ਪਿੰਡ ਦੇ ਵਿੱਚ ਜ਼ਮੀਨ ਖਰੀਦਦੇ ਨੇ ਉਹਨਾਂ ਦੇ ਭੂਆ ਦੇ ਲੜਕੇ। ਸਰਦਾਰ ਸੁਖਪਾਲ ਸਿੰਘ ਖਹਿਰਾ ਅਜੀਬ ਕਿਸਮ ਦਾ ਸਵਾਲ ਇਸ ਮੁੱਦੇ ਤੇ ਚੁੱਕਦੇ ਨੇ ਕਿ ਭਗਵੰਤ ਮਾਨ ਜੀ ਦੇ ਰਿਸ਼ਤੇਦਾਰਾਂ ਨੇ ਇਸੇ ਦੋ ਹਜ਼ਾਰ ਤੇਈ ਦੇ ਵਿੱਚ ਪਿੰਡ ਸਤੌਜ ਵਿੱਚ ਜ਼ਮੀਨ ਖਰੀਦੀ ਆ। ਪਿੰਡ ਸਤੌਜ ਵਿੱਚ ਖਰੀਦੀ ਹੋਈ ਜ਼ਮੀਨ ਉੱਥੋਂ ਦੇ ਹੀ ਇੱਕ ਕੁਲਵਿੰਦਰ ਸਿੰਘ ਨਾਮ ਦੇ ਵਾਹੀਯੋਗ ਕਿਸਾਨ ਨੂੰ ਦੇ ਦਿੱਤੀ ਹੈ। ਜਦੋਂ ਵਾਹੀਯੋਗ ਕਿਸਾਨ ਨੂੰ ਜ਼ਮੀਨ ਦਿੱਤੀ ਹੈ ਤੇ ਉਸ ਵਾਹੀਯੋਗ ਜ਼ਮੀਨ ਦਾ ਜਿਹੜਾ ਠੇਕਾ ਉਹ ਬਾਈ ਰਿਕਾਰਡ ਸੁਖਪਾਲ ਸਿੰਘ ਖਹਿਰਾ ਕਹਿੰਦੇ ਭਗਵੰਤ ਮਾਨ ਜੀ ਦੇ ਮਾਤਾ ਨੂੰ ਜਾ ਰਿਹਾ, ਮਾਤਾ ਹਰਪਾਲ ਕੌਰ ਨੂੰ। ਜ਼ਮੀਨ ਭੂਆ ਦੇ ਲੜਕੇ ਨੇ ਖਰੀਦੀ ਆ, ਜ਼ਮੀਨ ਦਾ ਠੇਕਾ ਭਗਵੰਤ ਮਾਨ ਦੇ ਮਾਤਾ ਜੀ ਫੜ ਰਹੇ ਨੇ।
ਤੇ ਇੱਕ ਵੱਡਾ ਸਵਾਲ ਆ, ਜੇ ਇਸ ਗੱਲ ਵਿੱਚ ਸੱਚਾਈ ਹੈ ਤੇ ਗੱਲ ਜਾਂਦੀ ਕਿੱਥੇ ਹੈ? ਕਿਉਂਕਿ ਮੁੱਖ ਮੰਤਰੀ ਪੰਜਾਬ ਦੀ ਤੇ ਸਤਿਕਾਰਯੋਗ ਮਾਤਾ ਨੇ ਤੇ ਛੋਟੀਆਂ-ਛੋਟੀਆਂ ਗੱਲਾਂ ਤੇ ਫੂਕ-ਫੂਕ ਕੇ ਕਦਮ ਰੱਖਣ ਦੀ ਜਦੋਂ ਲੋੜ ਹੁੰਦੀ ਹੈ ਤੇ ਉਦੋਂ ਮੁੱਖ ਮੰਤਰੀ ਸਾਹਿਬ ਦੇ ਮਾਤਾ ਜਾਂ ਪਰਿਵਾਰ ਵੱਲੋਂ ਇਹ ਗਲਤੀ ਕੀਤੀ ਜਾਂਦੀ ਹੈ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਵਰਗੇ ਵੱਡੇ ਲੀਡਰ ਲੈ ਕੇ ਆਉਂਦੇ ਨੇ ਇਹ ਸਵਾਲ। ਤੇ ਅਠੱਤੀ ਕਨਾਲ ਦੀ ਗੱਲ ਹੈ, ਠੇਕੇਦਾਰ ਕੁਲਵਿੰਦਰ ਸਿੰਘ ਉਸ ਪਿੰਡ ਦਾ ਕਾਸ਼ਤਕਾਰ ਹੈ, ਉਸ ਪਿੰਡ ਦਾ ਖੇਤੀਬਾੜੀ ਕਰਦਾ ਕਿਸਾਨ ਹੈ। ਉਹ ਠੇਕਾ ਜਿਹੜਾ ਉਹ ਭਗਵੰਤ ਮਾਨ ਦੇ ਸਤਿਕਾਰਯੋਗ ਮਾਤਾ ਮਾਤਾ ਹਰਪਾਲ ਕੌਰ ਨੂੰ ਦਿੰਦੇ ਨੇ ਤੇ ਉਹ ਕਹਿੰਦੇ ਨੇ ਵੀ ਕਿਵੇਂ ਖਰੀਦੀ ਜ਼ਮੀਨ ਉਹਨਾਂ ਨੇ ਤੇ ਠੇਕਾ ਕਿਉਂ ਮਾਤਾ ਹਰਪਾਲ ਕੌਰ ਹੋਰਾਂ ਕੋਲ ਜਾਂਦਾ ਹੈ। ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਵੀ ਕਟਹਿਰੇ 'ਚ ਉਹਨਾਂ ਨੂੰ ਖੜਾ ਕੀਤਾ। ਇਹ ਕੋਈ ਛੋਟੀ ਗੱਲ ਨਹੀਂ ਦੋਸਤੋ, ਜੇ ਐਜ ਏ ਰਿਸ਼ਤੇਦਾਰੀ, ਕਿਉਂਕਿ ਇੱਕ ਗੱਲ ਇਹ ਵੀ ਆਉਣੀ ਹੈ ਕਿ ਇਹ ਰਿਸ਼ਤੇਦਾਰੀ ਕਰਕੇ ਅਸੀਂ ਆਖ ਦਿੰਦੇ ਸੀ ਕਿ ਠੇਕਾ ਉਹਨਾਂ ਨੂੰ ਫੜਾ ਦਿੱਤਾ ਜਾਵੇ, ਅਸੀਂ ਬਾਅਦ 'ਚ ਲੈ ਲਵਾਂਗੇ, ਐਸਾ ਵੀ ਇਹ ਸਾਰਾ ਕੁਝ ਸਾਹਮਣੇ ਆਉਣਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਇਹੋ ਜਿਹਾ ਕੁਝ ਤੇ ਪਹਿਲਾਂ ਵੀ ਬਾਕੀ ਰਾਜਨੀਤਿਕ ਲੋਕ ਤੇ ਬਾਕੀ ਪਾਰਟੀਆਂ ਕਰਦੀਆਂ ਰਹੀਆਂ ਨੇ। ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਸੀ ਫਿਰ ਉਹ ਆਨੇ ਬਹਾਨੇ ਲਾ ਕੇ ਦੂਸਰੀ ਅਕਾਲੀ ਦਲ ਤੇ ਕਾਂਗਰਸ ਵਾਲੇ ਲੀਡਰ ਅਕਸਰ ਕਹਿ ਦਿੰਦੇ ਸਾਡਾ ਆਹ ਰੀਜ਼ਨ ਆ, ਆਹ ਰੀਜ਼ਨ ਆ, ਇਸ ਕਰਕੇ ਇਦਾਂ ਹੁੰਦਾ ਸੀ। ਤੇ ਜੇ ਉਹੀ ਕੁਝ ਹੁਣ ਵੀ ਹੋਇਆ, ਅਸੀਂ ਲੋਕਾਂ ਦੀ ਤਸੱਲੀ ਸਪਸ਼ਟੀਕਰਨ ਸਹੀ ਤਰੀਕੇ ਨਾਲ ਨਾ ਦੇ ਸਕੇ, ਫਿਰ ਸਾਨੂੰ ਵੀ ਲੋਕਾਂ ਨੇ ਮਾਫ ਨਹੀਂ ਕਰਨਾ। ਇੱਕ ਵੱਡਾ ਸਵਾਲ ਹੈ, ਚਿੰਤਾ ਇਸ ਗੱਲ ਦੀ ਹੈ ਕਿ ਕੋਈ ਧਿਰ ਬਚ ਨਹੀਂ ਰਹੀ ਉਸ ਗੱਲ ਤੋਂ, ਉਸ ਵਿਵਾਦ ਤੋਂ। ਵਿਵਾਦ ਉਦੋਂ ਆਉਂਦੇ ਨੇ ਸਾਹਮਣੇ ਜਦੋਂ ਕੋਈ ਘਟਨਾ ਵਾਪਰਦੀ ਹੈ। ਸਿਆਣੇ ਕਹਿੰਦੇ ਨੇ ਖੜੇ ਪਾਣੀ ਵਿੱਚ ਰੋੜਾ ਵੱਜਿਆ, ਪਾਣੀ ਨੇ ਤਾਂ ਹਿੱਲਣਾ ਹੀ ਹਿੱਲਣਾ, ਪਾਣੀ ਨੇ ਉਛਲਣਾ ਹੀ, ਬਾਹਰ ਆਉਣਾ ਹੀ ਆਉਣਾ। ਤੇ ਇਹਨਾਂ ਚੀਜ਼ਾਂ ਨੂੰ, ਇਹਨਾਂ ਚੀਜ਼ਾਂ ਨਾਲ ਪੰਜਾਬ ਦੇ ਰਾਜਨੀਤਿਕ ਲੋਕ ਜਿਨ੍ਹਾਂ ਨੂੰ ਸ਼ਹੀਦ ਭਗਤ ਸਿੰਘ ਦੇ ਵਾਰਸ ਵਜੋਂ ਚੁਣਿਆ ਸੀ ਲੋਕਾਂ ਨੇ, ਉਹ ਕਟਹਿਰੇ ਵਿੱਚ ਆ ਖੜੇ ਹੋ ਜਾਂਦੇ। ਹਾਲਾਂਕਿ ਸੱਚਾਈ ਕੀ ਆ ਉਹ ਇੱਕ ਅਲੱਗ ਮੈਟਰ ਆ, ਉਹ ਸਰਦਾਰ ਸੁਖਪਾਲ ਸਿੰਘ ਖਹਿਰਾ ਜਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੱਸ ਸਕਦੇ ਨੇ। ਪਰੰਤੂ ਇੱਕ ਪਾਸੇ ਪਿੰਡ ਢਹਿ ਪਈ ਦਾ ਮਾਮਲਾ, ਉੱਥੇ ਪਰਿਵਾਰ ਵੱਲੋਂ ਜ਼ਮੀਨ ਲਈ ਜਾਂਦੀ ਹੈ ਆਪਦੇ ਆਪ ਨੂੰ ਗਿਫਟ ਦੇ ਰੂਪ ਦੇ ਵਿੱਚ।
ਗੁਰਬੱਲੀ ਸਾਹਿਬ, ਇੱਕ ਹੋਰ ਮੇਰੀ ਗੱਲ ਦਾ ਜਵਾਬ ਦਿਓ ਇਹਦੇ ਵਿੱਚ, ਜਿਹੜੀ ਜਸ ਮਾਤਾ ਜਿਹੜੀ ਬੀਬੀ ਜਸਮੇਲ ਕੌਰ ਆ, ਉਹ ਭਗਵੰਤ ਮਾਨ ਦੀ ਭੂਆ ਲੱਗੀ, ਠੀਕ ਆ, ਤੇ ਜਿਹੜਾ ਹੈਗਾ ਗੁਰਜੀਤ ਸਿੰਘ ਉਹ ਭੂਆ ਦਾ ਮੁੰਡਾ, ਕਿਤੇ ਮਾਂ ਪੁੱਤ ਤਾਂ ਨਹੀਂ ਹੈਗੇ ਕਿਤੇ?
ਹਾਂਜੀ, ਹਾਂਜੀ ਹਾਂ,
ਇਹ ਵਿਸ਼ਾ ਵੀ ਇੱਕ ਸੋਚਣ ਵਾਲਾ ਹੈਗਾ।
ਇਹ ਦੇਖਣਾ ਬਣਦਾ ਜੀ, ਉਹ ਭੂਆ ਹੋਰ ਹੋ ਸਕਦੀ ਹੈ, ਕਿਉਂਕਿ ਇਹਨਾਂ ਦਾ ਪਿੰਡ ਹੈ ਜਿਹੜਾ ਸਰਦਾਰ ਗੁਰਜੀਤ ਸਿੰਘ ਉਹਨਾਂ ਦਾ, ਇਹਨਾਂ ਦਾ ਪਿੰਡ ਸ਼ੇਰੋਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ, ਤੇ ਉਹ ਢਹਿ ਪਈ ਪਿੰਡ ਆ ਜਾਂ ਇਹਨਾਂ ਦੀ ਢਹਿ ਪਈ ਜ਼ਮੀਨ ਸੀ ਜਾਂ ਕੀ ਹੈ, ਇਹ ਮਾਮਲਾ ਇੱਕ ਅਲੱਗ ਆ।
ਬਿਲਕੁਲ ਸ਼ੇਰੋਂ ਆ, ਉਹਨਾਂ ਦਾ ਹੈਗਾ
ਤੇ ਪਰੰਤੂ ਇਹ ਇਹ ਸ਼ੇਰੋਂ ਪਿੰਡ ਦੇ ਨੇ, ਜਿਹੜਾ ਇਹ ਪਰਿਵਾਰ ਆ ਗੁਰਜੀਤ ਸਿੰਘ ਦਾ, ਫਤਿਹ ਫਤਿਹਗੜ੍ਹ ਖੋਖਰ ਇਹਨਾਂ ਦਾ ਪਿੰਡ ਆ।
ਫਤਿਹਗੜ੍ਹ ਖੋਖਰ ਦੇ ਹੈਗਾ ਸੰਗਰੂਰ।
ਹਾਂਜੀ, ਖੋਖਰ, ਹਾਂਜੀ ਬਿਲਕੁਲ।
ਬਿਲਕੁਲ ਜੀ, ਬਿਲਕੁਲ
ਤੇ ਉਹ ਜਸਮੇਲ ਕੌਰ ਦਾ ਪਿੰਡ ਹੋਰ ਆ ਜੀ, ਇਸ ਕਰਕੇ ਇਹਦਾ ਕੋਈ ਮੇਲ ਲੱਗਦਾ ਨਹੀਂ ਆਪਸ ਵਿੱਚ। ਖੈਰ ਚਲੋ, ਪਰੰਤੂ ਅੱਜ ਮੁੱਖ ਮੰਤਰੀ ਸਾਹਿਬ ਦਾ ਪਰਿਵਾਰ ਤੇ ਮਾਤਾ ਨੇ ਜਿਹੜੇ ਉਹ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਕਟਹਿਰੇ ਦੇ ਵਿੱਚ ਖੜੇ ਕੀਤੇ ਨੇ।
ਖੜੇ ਕਰ ਦਿੱਤੇ।
ਜੇ ਇਹ ਗੱਲ ਹੈ ਘਟਨਾ ਸਹੀ ਆ ਤਾਂ ਮੈਨੂੰ ਉਹ ਗੱਲ ਯਾਦ ਆਉਂਦੀ ਆ, ਕਿ ਮੈਨੂੰ ਡਾਕਟਰ ਜਗਤਾਰ ਹੋਰਾਂ ਦੀ ਉਹ ਲਾਈਨਾਂ, ਇੱਕ ਗੱਲ ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣੀ ਹੈ, ਇੱਕ ਗੱਲ ਡਾਕਟਰ ਜਗਤਾਰ ਕਹਿੰਦੇ, ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣੀ ਹੈ ਜੋ ਆਪਣੇ ਮਸਲੇ ਨੂੰ ਭੁੱਲ ਕੇ ਟੁੱਟੀ ਤੇ ਉਜੜੀ ਹੋਈ ਸੜਕ ਕਿਨਾਰੇ ਚੰਦਨ ਭਾਲ ਰਹੇ ਨੇ, ਸਿਰ ਤੇ ਆਈ ਹੋਈ ਹੋਣੀ ਤਾਈਂ ਟਾਲ ਰਹੇ ਨੇ। ਇਹ ਇਸ ਤਰ੍ਹਾਂ ਲੱਗਦਾ ਕਿ ਡਾਕਟਰ ਜਗਤਾਰ ਦੀਆਂ ਲਿਖੀ ਲਾਈਨਾਂ ਆਖ ਰਹੇ ਨੇ ਕਿ ਬਾਰ-ਬਾਰ ਪੰਜਾਬ ਦੇ ਸਿਰ ਤੇ ਜਿਹੜੀ ਹੋਣੀ ਆ ਉਹ ਆ ਰਹੀ ਆ, ਪਰ ਪੰਜਾਬ ਦੇ ਲੋਕ ਉਹਨੂੰ ਟਾਲੀ ਜਾ ਰਹੇ ਨੇ, ਟਾਲੀ ਜਾ ਰਹੇ ਨੇ, ਕਿਸੇ ਚੰਗੇ ਦਿਨਾਂ ਦੀ ਆਸ ਵਿੱਚ, ਚੰਗੇ ਭਵਿੱਖ ਦੀ ਆਸ ਵਿੱਚ, ਸ਼ਾਇਦ ਪੰਜਾਬ ਤੇ ਵੀ ਕਦੇ ਚੰਗਾ ਸਮਾਂ ਆਵੇ।
ਬਿਲਕੁਲ, ਧੰਨਵਾਦ ਬਰਮਾਲੀਪੁਰ ਸਾਹਿਬ ਤੁਹਾਡੇ ਜਿਹੜੀ ਚਰਚਾ ਕੀਤੀ ਇਹਦੇ ਬਾਰੇ ਜਾਣਕਾਰੀ ਸਾਂਝੀ ਕਰਨ ਦੇ ਵਿੱਚ। ਦੋਸਤੋ, ਜਿਵੇਂ ਕਿ ਗੱਲ ਕਰੀਏ ਇੱਕ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ, ਬਰਮਾਲੀਪੁਰ ਸਾਹਿਬ ਉਹਨਾਂ ਨੇ ਵੀ ਪਹਿਲਾਂ ਗੱਲ ਕਹੀ ਆ ਵੀ ਇੱਕ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰ ਦਿੱਤਾ, ਤੇ ਪਰ ਜੋ ਵੀ ਦੋਸ਼ ਲਾਏ ਨੇ, ਆਰੋਪ ਲਗਾਏ ਨੇ, ਇਹ ਹੈਗੇ ਨੇ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਲਗਾਏ ਗਏ ਨੇ। ਪਰ ਜਿਹੜੀ Awaaz E Khalak ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਹੈਗੇ, ਕਿਉਂਕਿ ਜਿਹੜੀ ਅਸੀਂ ਵੀ ਸੋਸ਼ਲ ਮੀਡੀਆ ਉੱਪਰ ਜਿਹੜੀ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਫੇਸਬੁੱਕ ਪੇਜ ਉੱਪਰ ਲਾਈਵ ਹੋ ਕੇ ਜਾਣਕਾਰੀ ਤੇ ਉਹਦੀ ਚਰਚਾ ਜਿਹੜੀ ਤੁਹਾਡੇ ਦੇ ਨਾਲ ਸਾਂਝੀ ਕੀਤੀ ਅਸੀਂ। ਬਾਕੀ ਦੇਖਣਾ ਹੋਵੇਗਾ ਵੀ ਇਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ, ਉਹਨਾਂ ਦੇ ਮਾਤਾ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਜੋ ਜਾਂ ਕਿ ਜਿਹੜੇ ਹੈਗੇ ਨੇ ਗੁਰਜੀਤ ਸਿੰਘ ਜਾਂ ਮਾਤਾ ਜਸਮੇਲ ਕੌਰ, ਉਹਨਾਂ ਵੱਲੋਂ ਕੋਈ ਸਫਾਈ ਦਿੱਤੀ ਜਾਂਦੀ ਆ ਜਾਂ ਨਹੀਂ, ਕੀ ਇਹ ਚਰਚਾ ਜਿਹੜੀ ਹੈਗੀ ਆ ਵਿੱਚੇ ਰਹੇਗੀ ਜਾਂ ਪੂਰੀ ਹੋ ਸਕੇਗੀ। ਦਵੋ ਇਜਾਜ਼ਤ, ਸਾਨੂੰ ਟਾਈਮ ਸਮਾਂ ਜਿਹੜਾ ਹੈਗਾ ਇਜਾਜ਼ਤ ਨਹੀਂ ਦੇ ਰਿਹਾ, ਤੁਸੀਂ ਦਵੋ ਇਜਾਜ਼ਤ। ਜਲਦੀ ਤੁਹਾਡੀ ਕਚਹਿਰੀ ਦੇ ਵਿੱਚ ਅਸੀਂ ਨਵਾਂ ਵਿਸ਼ਾ ਲੈ ਕੇ, ਨਵੀਂ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਵੇਖਦੇ ਰਹੋ Awaaz E Khalak. ਧੰਨਵਾਦ, ਸਤਿ ਸ਼੍ਰੀ ਅਕਾਲ।